ਤੁਸੀਂ ਦੇਖ ਰਹੇ ਹੋ ਜਿੱਥੇ ਆਰਮੀ ਵਾਲੇ ਆਪਣਾ ਕਾਰਜ ਬਹੁਤ ਹੀ ਅਹ, ਵਧੀਆ ਤਰੀਕੇ ਦੇ ਨਾਲ ਨਿਭਾ ਰਹੇ ਨੇ, ਜਿੱਥੇ ਇਹਨਾਂ ਨੇ ਬੇੜੀਆਂ ਰੱਖੀਆਂ ਹੋਈਆਂ ਨੇ, ਉੱਥੇ ਹੀ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇ ਵਾਲੇ ਮਹਾਂਪੁਰਖ ਉਹ ਵੀ ਅੱਗੇ ਦਰਿਆ ਦੇ ਵਿੱਚ ਗਏ ਹੋਏ ਨੇ। ਅਹ, ਪਿੰਡਾਂ ਦੇ ਵਿੱਚ ਜਿੱਥੇ ਕੋਈ ਵੀ ਸਾਧਨ ਨਹੀਂ ਤੇ ਉੱਥੇ ਜਿਹੜਾ ਇਹ ਬੇੜੀਆਂ ਦੇ ਰਾਹੀਂ ਲੋਕ ਜਾ ਰਹੇ ਨੇ। ਸੋ ਮੈਂ ਅਹ, ਪੰਜਾਬ ਸਰਕਾਰ ਤੇ ਉੱਥੇ ਹੀ ਸੈਂਟਰ ਸਰਕਾਰ ਨੂੰ ਬੇਨਤੀ ਕਰਦਾ, ਰਾਸ਼ਨ ਪਾਣੀ ਵੀ ਬਹੁਤ ਸੰਗਤਾਂ ਪਹੁੰਚਾ ਰਹੀਆਂ ਨੇ ਸਾਡੇ ਉੱਥੇ ਹੀ ਅਹ, ਸਾਰੇ ਵਰਗਾਂ ਵੱਲੋਂ, ਜਿੱਥੇ ਗਾਇਕ ਸਾਡੇ ਭਰਾ ਉੱਥੇ ਹੀ ਸਾਰੇ ਆਪਣੇ ਆਪਣੀ ਆਪਣੀ ਜਿਹੜੀ ਹੈ ਅਹ, ਯੋਗਦਾਨ ਪਾ ਰਹੇ ਨੇ। ਪਰ ਜਿਹੜਾ ਸਾਡੇ ਸੈਂਟਰ ਸਰਕਾਰ ਹੈ ਜਾਂ ਪੰਜਾਬ ਸਰਕਾਰ ਹੈ, ਉਹਨੂੰ ਅਹ, ਜਿਹੜਾ ਆਉਣ ਵਾਲੇ ਅਗਲੇ ਜਿਹੜੇ ਦਿਨ ਨੇ ਉਹ ਇਹਨਾਂ ਵਾਸਤੇ ਹੋਰ ਵੀ ਮੁਸੀਬਤ ਵਾਲੇ ਹੋਣਗੇ। ਜੇ ਪਾਣੀ ਨੂੰ ਵੀ ਪਤਾ ਨਹੀਂ ਪੰਦਰਾਂ ਵੀਹ ਦਿਨ ਮਹੀਨਾ ਲੱਗ ਸਕਦਾ ਜਿਹੜਾ ਥੱਲੇ ਪਾਣੀ ਬਿਲਕੁਲ, ਤੇ ਜਿਹੜੀਆਂ ਜ਼ਮੀਨਾਂ ਦਾ ਬਾਅਦ ਚ ਜਿੱਥੇ ਰੇਤਾ ਤੇ ਮਿੱਟੀ ਚੜ੍ਹ ਚੁੱਕੀ ਹੈ ਤੇ ਫਸਲਾਂ ਬਰਬਾਦ ਹੋ ਚੁੱਕੀਆਂ, ਉਹਦੀ ਭਰਪਾਈ ਕਰਨਾ ਤੇ ਸੈਂਟਰ ਸਰਕਾਰ ਨੂੰ ਚਾਹੀਦਾ ਬਹੁਤ ਵੱਡਾ ਪੈਕੇਜ ਦੇਵੇ ਪੰਜਾਬ ਸਰਕਾਰ ਨੂੰ। ਅੱਧ ਤੋਂ ਜ਼ਿਆਦਾ ਪੰਜਾਬ ਜਿਹੜਾ ਇਸ ਵੇਲੇ ਅਹ, ਪਾਣੀ ਦੇ ਮਾਰ ਹੇਠ ਆਇਆ ਹੋਇਆ, ਬਹੁਤ ਜ਼ਿਆਦਾ ਪੰਜਾਬ ਦਾ ਨੁਕਸਾਨ ਹੋ ਚੁੱਕਿਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਸਰਕਾਰਾਂ ਨੇ ਜੋ ਆਪਣੇ ਕੰਮ ਕਰਨੇ ਨੇ, ਸਰਕਾਰਾਂ ਨੂੰ ਆਪਣੇ ਕੰਮ ਜਿਹੜੇ ਬਹੁਤ ਤਗੜੇ ਹੋ ਕੇ ਕਰਨੇ ਚਾਹੀਦੇ ਨੇ। ਸੈਂਟਰ ਸਰਕਾਰ ਨੂੰ ਵੀ ਜਿਹੜਾ ਚਾਹੀਦਾ, ਜਦੋਂ ਅਹ, ਪੰਜਾਬ 'ਚ ਪਾਣੀ ਦੀ ਜ਼ਰੂਰਤ ਹੁੰਦੀ ਹੈ ਉਦੋਂ ਅਹ, ਪਾਣੀ ਮੰਗਦੇ ਨੇ, ਤੇ ਜਦੋਂ ਹੁਣ ਆਪਣੇ ਪਾਣੀ ਅਹ, ਦੇ ਨਾਲ ਪੰਜਾਬ ਜੂਝ ਰਿਹਾ ਤੇ ਸਾਡੀ ਇੱਥੇ ਕੋਈ ਬਾਂਹ ਨਹੀਂ ਫੜ ਰਿਹਾ ਸੈਂਟਰ ਵਾਲੇ, ਉਹਨਾਂ ਨੂੰ ਚਾਹੀਦਾ ਚਲੋ ਜੇ ਆਰਮੀ ਲੱਗੀ ਹੋਈ ਹੈ, ਬਹੁਤ ਹੀ ਧੰਨਵਾਦ ਹੈ ਇਹਨਾਂ ਦਾ। ਤੇ ਬਹੁਤ ਬਾਬਾ ਜੀ ਆ ਗਏ ਨੇ ਮਹਾਂਪੁਰਖਾਂ, ਦੇਖੋ ਇੱਧਰ ਆ ਬੇੜੀ ਦੇ ਵਿੱਚੋਂ ਉਤਰੇ ਨੇ ਤੇ ਬਾਬਾ ਜੀ ਨੂੰ ਮੈਂ ਯਾਦ ਹੀ ਕਰ ਰਿਹਾ ਸੀ, ਜਿੱਥੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਮਹਾਂਪੁਰਖਾਂ ਵੱਲੋਂ ਜਿੱਥੇ ਸਿੱਖੀ ਦਾ ਪ੍ਰਚਾਰ ਕੀਤਾ ਜਾਂਦਾ ਤੇ ਉੱਥੇ ਮਹਾਂਪੁਰਖ ਆਪ ਦੇਖੋ ਪਿੰਡ ਦੇ ਵਿੱਚ ਜਾ ਕੇ ਬੇੜੀ ਦੇ ਵਿੱਚ ਅਹ, ਆਏ ਨੇ। ਤੇ ਜਿੱਥੇ ਹੁਣ ਇਦੋਂ ਅੱਗੇ ਕੋਈ ਸੜਕ ਨਹੀਂ ਹੈ ਤੇ ਬੇੜੀ ਇੱਕ ਸਾਧਨ ਹੈ, ਜਿੱਥੇ ਕਈ ਦਿਨਾਂ ਤੋਂ ਆਪਾਂ ਟੀਵੀ 'ਚ ਮਹਾਂਪੁਰਖਾਂ ਦੇ ਦਰਸ਼ਨ ਕਰਦੇ ਆ ਤੇ ਹੁਣ ਜਿਹੜਾ ਆਪ ਅਹ, ਬੇੜੀ ਦੇ ਵਿੱਚ ਲੰਗਰ ਪਾਣੀ ਰਸਤਾਂ ਬਸਤਾਂ ਪਹੁੰਚਾ ਰਹੇ। ਬਾਬਾ ਜੀ, ਮੈਂ ਵੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਰਸਤਾਂ ਬਸਤਾਂ ਲੈ ਕੇ ਹਾਜ਼ਰ ਹੋਏ ਆ। ਗੁਰੂ ਦੀਆਂ ਲਾਡਲੀਆਂ ਫੌਜਾਂ ਤੇ ਲੁੱਟਦੀਆਂ ਨੇ ਆਪਣੇ ਮੁਗਲਾਂ ਤੋਂ, ਅੰਗਰੇਜ਼ਾਂ ਤੋਂ, ਪਰ ਇਹ ਸੰਗਤਾਂ ਵਾਸਤੇ ਜਿਹੜੇ ਆ ਹਮੇਸ਼ਾ ਜਿਹੜੇ ਉਹ ਖੁੱਲਾ। ਮਹਾਰਾਜ ਨੇ ਵੀ ਕਿਹਾ, ਖਾਵੈ ਖਰਚੈ ਰਲ ਮਿਲ ਭਾਈ ਤੋਟ ਨਾ ਆਵੇ ਵਾਧੋ ਜਾਈ। ਸਾਡੀ ਵੀ ਹਾਜ਼ਰੀ ਸਾਰੀਆਂ ਗੁਰਸਿੱਖ ਸੰਗਤਾਂ ਸਰਪੰਚ ਸਾਹਿਬ ਪ੍ਰਵਾਨ ਕਰਿਓ। ਸਾਰੀਆਂ ਜਥੇਬੰਦੀਆਂ ਨਿਹੰਗ ਸਿੰਘ ਫੌਜਾਂ ਵੀ ਤੁਹਾਡੇ ਨਾਲ ਖ- ਅਹ ਖੜੀਆਂ ਨੇ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਮੈਂ ਅਹ ਸਾਰੀਆਂ ਗੁਰਸਿੱਖ ਸੰਗਤਾਂ ਦੇ ਨਾਲ ਆ ਤੇ ਬਾਬਾ ਜੀ ਆਪ ਜੀ ਵੀ ਬਹੁਤ ਅਹ, ਕਿਰਪਾ ਕਰ ਰਹੇ ਹੋ ਸਾਰੇ ਸੰਗਤਾਂ ਨੂੰ, ਬਹੁਤ ਕਈ ਦਿਨਾਂ ਤੋਂ ਤੁਹਾਡਾ ਦੇਖ ਰਹੇ ਆ, ਤੁਹਾਨੂੰ ਗੁਰੂ ਸਾਹਿਬ ਹੋਰ ਬਲ ਬਖਸ਼ਣ ਇਸੇ ਤਰ੍ਹਾਂ ਜਿਹੜਾ ਅ, ਹਾਂਜੀ ਬਿਲਕੁਲ ਇੱਥੇ ਹੀ ਇੱਥੇ ਹੀ ਦੇਖਦੇ ਆ ਤੇ ਬਹੁਤ ਹੀ ਦੇਖੋ ਆਪਣੇ ਉੱਪਰੋਂ ਵੀ ਬਾਰਿਸ਼ ਆ ਰਹੀ ਹੈ ਬਹੁਤ ਤੇਜ਼ੀ ਨਾਲ, ਥੱਲਿਓਂ ਵੀ ਆਪਣੇ ਇਧਰੋਂ ਵੀ ਬਾਰਿਸ਼ ਅ, ਦਾ ਪਾਣੀ ਜਿਹੜਾ ਦਰਿਆ ਦਾ ਬਿਆਸ ਦਾ ਬਹੁਤ ਤੇਜ਼ੀ ਨਾਲ ਆ ਰਿਹਾ।
ਇਹ ਰਹਿੰਦੇ ਹੀ ਇੱਥੇ ਆ ਜੀ, ਬਾਬਾ ਜੀ ਰਹਿੰਦੇ ਹੀ ਇੱਥੇ ਆ, ਦੋ ਦੋ ਟਾਈਮ ਘਰ ਘਰ ਜਾ ਕੇ ਕੱਲੇ ਕੱਲੇ ਡੇਰੇ ਦੇ।
ਤੇ ਗੁਰੂ ਸਾਹਿਬ ਕਿਰਪਾ ਕਰਨ, ਜਿਹੜੇ ਬਾਰਾਂ ਤੇਰਾਂ ਪਿੰਡ ਤੇ ਇੱਥੇ ਇੱਥੇ ਨੇੜੇ ਨੇੜੇ ਹੀ ਹੈ, ਤੇ ਅੱਗੇ ਵੀ ਹਜ਼ਾਰਾਂ ਹੀ ਪਿੰਡ ਜਿਹੜੇ ਪਾਣੀ ਦੀ ਮਾਰ ਹੇਠ ਆਏ ਹੋਏ ਨੇ। ਸਾਰੇ ਆਪਾਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਹੈ, ਆਪਾਂ ਤਨ ਮਨ ਧਨ ਦੇ ਨਾਲ ਜਿਹੜੀ ਇਹ ਸੇਵਾਵਾਂ ਕਰੀਏ ਤੇ ਇਹਨਾਂ ਦੀ ਬਾਂਹ ਫੜੀਏ। ਅਹ ਇੱਕ ਦੂਜੇ ਦੀ ਆਪਾਂ ਬਾਂਹ ਫੜਨੀ ਹੈ।